ਤੇ ਕਾਂਗਰਸ ਨੂੰ ਪਾਉਣੀ ਆ, ਜ਼ਿਆਦਾ ਕਾਂਗਰਸੀ ਉਹ ਜਿੱਤੀ ਗਏ, ਜਿੱਤੀ ਗਏ, ਜਿੱਤੀ ਗਏ ਔਰ ਮਾਨ ਨਾਲ ਆਪਣਾ ਨਜ਼ਾਰੇ ਲੈਂਦੇ ਰਹੇ। ਆਪਾਂ ਕੱਛਾਂ 'ਚ ਹੱਥ ਦੇ ਕੇ ਵਹਿੰਦੇ ਰਹੇ ਵੀ ਕੋਈ ਆਊ ਮੁੜੂ, ਕੋਈ ਨਹੀਂ ਮੁੜਿਆ। ਕੰਮ ਪਤਾ ਹੀ ਨਹੀਂ, ਐਂ ਲੱਗਦਾ ਜਿਸ ਤਰ੍ਹਾਂ ਆਪਾਂ ਵੋਟ ਹੀ ਪਾਉਣਾ ਧਰਮ ਹੈ ਸਾਡਾ, ਕੰਮ ਕੁੰਮ ਕਿਸੇ ਨੇ ਨਹੀਂ ਕਰਨਾ। ਲੋਕਤੰਤਰ ਦੀ ਸਭ ਤੋਂ ਵੱਡੀ ਪਾਵਰ ਪਤਾ ਕੀ ਹੈ? ਤੁਹਾਡੀ ਵੋਟ। ਲੋਕਤੰਤਰ ਦੀ ਸਭ ਤੋਂ ਵੱਡੀ ਪਾਵਰ ਹੈ ਤੁਹਾਡੀ ਵੋਟ। ਮੈਨੂੰ ਯਾਦ ਆ, ਮੈਂ ਐਮਐਲਏ ਉੱਥੋਂ ਬਣਿਆ ਸੀ। ਮੈਨੂੰ ਹੁੰਦਲ ਨੇ ਕਿਹਾ, ਮੁੰਡੇ ਨੇ ਮੈਨੂੰ ਤਾਂ ਸਾਡਾ ਸਕੂਲ ਅੱਠਵੀਂ ਤੱਕ ਆ, ਇਹਨੂੰ ਦਸਵੀਂ ਤੱਕ ਕਰਾ ਦਿਓ। ਮੈਂ ਕਿਹਾ ਇਹ ਕਿਹੜੀ ਗੱਲ ਹੋ ਗਿਆ? ਹੋਇਆ ਹੀ ਨਾ, ਹੋਇਆ ਸੀ ਨਾ। ਕੰਮ ਵੀ ਔਖਾ ਕੋਈ। ਫੇਰ ਪੱਤਰਕਾਰ ਮੈਨੂੰ ਆਂਦੇ, ਕੰਮ ਤੇ ਨਹੀਂ ਕਿਸੇ ਨੇ ਕਰਾਇਆ। ਮੈਨੂੰ ਪੱਤਰਕਾਰ ਆਂਦੇ ਜੀ, ਔਜਲਾ ਸਾਹਿਬ ਆਂਦੇ ਮੇਰਾ ਜੋਸ਼ੀ ਨਾਲ ਮੁਕਾਬਲਾ। ਮੈਂ ਕਿਹਾ ਉਹ ਤਾਂ ਸਾਰੇ ਆਂਦੇ ਆ। ਬੀਜੇਪੀ ਵਾਲੇ ਨੂੰ ਪੁੱਛੋ ਕਿਸੇ ਨੂੰ, ਉਹ ਕਹੂ ਮੇਰਾ ਜੋਸ਼ੀ ਨਾਲ ਮੁਕਾਬਲਾ। ਝਾੜੂ ਵਾਲੇ ਨੂੰ ਪੁੱਛ ਲਓ, ਉਹ ਕਹਿੰਦਾ ਮੇਰਾ ਜੋਸ਼ੀ ਨਾਲ ਮੁਕਾਬਲਾ। ਇਹ ਕਾਂਗਰਸ ਵਾਲੇ ਨੂੰ ਪੁੱਛ ਲਓ, ਉਹ ਆਂਦਾ ਜੋਸ਼ੀ ਨਾਲ ਮੁਕਾਬਲਾ। ਜੋਸ਼ੀ ਤੇ ਸਾਰੇ ਪਾਸੇ ਇੱਕ ਹੀ ਹੈ ਨਾ। ਇਹਨਾਂ ਦੇ ਪ੍ਰਤਾਪ ਬਾਜਵੇ ਨੇ ਕਹਿ ਦਿੱਤਾ ਮੂੰਹੋਂ, ਸੁਣਿਆ ਕਿ ਨਹੀਂ ਕਿਸੇ ਨੇ ਵੇਖਿਆ? ਸੁਣਿਆ? ਰੀਲ ਵੇਖੀ ਹੈ ਨਾ ਜੀ? ਪ੍ਰਤਾਪ ਬਾਜਵੇ ਨੂੰ ਟੀਵੀ ਦੇ ਤੇ ਇੰਟਰਵਿਊ ਆਉਂਦੀ ਪਈ ਸੀ। ਪੱਤਰਕਾਰ ਨੇ ਪੁੱਛਿਆ, ਤੁਹਾਡਾ ਮੁਕਾਬਲਾ ਕਿਹਦੇ ਨਾਲ ਅੰਮ੍ਰਿਤਸਰ 'ਚ? ਉਹ ਆਂਦਾ ਜੀ ਅਨਿਲ ਜੋਸ਼ੀ ਨਾਲ, ਸ਼੍ਰੋਮਣੀ ਅਕਾਲੀ ਦਲ ਨਾਲ। ਉਹ ਆਂਦਾ ਅਨਿਲ ਜੋਸ਼ੀ ਦਾ ਮਤਲਬ ਸਟਰੋਂਗ ਕੈਂਡੀਡੇਟ ਹੈ? ਆਂਦਾ ਹਾਂਜੀ, ਚੰਗਾ ਕੈਂਡੀਡੇਟ ਹੈ, ਸਟਰੋਂਗ ਕੈਂਡੀਡੇਟ ਹੈ। ਉਹ ਮੰਨ ਗਿਆ ਉਹਨਾਂ ਦਾ ਪ੍ਰਧਾਨ। ਮੈਂ ਨਹੀਂ ਸਟਰੋਂਗ, ਜਿਹੜੇ ਮੈਂ ਕੰਮ ਕੀਤੇ ਆ, ਜਿਹੜਾ ਲੋਕਾਂ ਦੇ ਦਿਮਾਗ 'ਚ ਕੰਮ ਆ, ਜਿਹੜਾ ਦੋ ਵਾਰੀ ਧੋਖਾ ਖਾ ਲਿਆ, ਜਿਹੜਾ ਹੁਣ ਜਾਗਰੂਕ ਹੋ ਗਏ ਲੋਕੀ, ਹੁਣ ਵੇਂਹਦੇ ਆ ਐਰਕੀ ਨਿਸ਼ਾਨ ਨਹੀਂ, ਐਰਕੀ ਇਨਸਾਨ, ਤੇ ਉਹ ਵੀ ਕੰਮ ਵਾਲਾ ਇਨਸਾਨ, ਤੇ ਉਹ ਇੱਕੋ ਹੀ ਹੈ ਸੇਵਾਦਾਰ ਗੁਰੂ ਦੀ ਨਗਰੀ ਦਾ, ਹੈ ਤੁਹਾਡਾ ਸੇਵਾਦਾਰ। ਹੋ ਗਏ। ਤੇ ਮੈਂ ਕਿਹਾ ਸਤੱਤਰਾਂ ਸਾਲਾਂ 'ਚ ਚਲੋ ਲਿਸਟ ਬਣਾਉਂਦੇ ਆ ਕਿਹੜੇ ਕਿਹੜੇ ਬਣੇ ਆ। ਐਮਪੀ ਤੇ ਭਾਟੀਆ ਸਾਹਿਬ ਰਹੇ ਛੇ ਵਾਰੀ, ਤੀਹ ਸਾਲ ਉਹਨਾਂ ਦੇ, ਦਸ ਸਾਲ ਸਿੱਧੂ ਸਾਹਿਬ ਦੋ ਵਾਰੀ ਰਹੇ, ਦਸ ਸਾਲ ਇਹਦੇ ਔਜਲਾ ਸਾਹਿਬ ਦੇ ਵਿੱਚ ਕੈਪਟਨ ਸੀ ਦੋ ਸਾਲ, ਅੱਠ ਸਾਲ ਇਹਦੇ, ਪੰਜਾਹ ਸਾਲ ਦੇ ਇਹੀ ਹੋ ਗਏ। ਸੌਖੇ ਸੌਖੇ ਹੀ ਹੈ ਤੇ ਪੰਜਾਹ ਸਾਲ ਸੋਢੀ ਸਾਹਿਬ, ਬਲਦੇਵ ਰਾਜ ਜੀ, ਹੋਰ ਇੱਕ ਦੋ ਨਿੱਕ ਸੁੱਕ ਜਿਹਾ। ਮੈਂ ਕਿਹਾ ਯਾਰ ਸਤੱਤਰਾਂ ਸਾਲਾਂ 'ਚ ਜਿੰਨੇ ਐਮਪੀ ਬਣੇ ਭਲਾ ਲਿਸਟ ਬਣਾ ਕੇ ਵੇਖੀਏ ਤੇ ਝਾਤੀ ਮਾਰੀਏ, ਕੋਈ ਇੱਕ ਅੱਧਾ ਕੰਮ ਤੇ ਕਿਸੇ ਐਮਪੀ ਨੇ ਕੀਤਾ ਹੋਊਗਾ, ਉਹਨੂੰ ਥੋੜਾ ਗਾਂਹ ਵਧਾਵਾਂਗੇ। ਮੈਂ ਸਾਰੀ ਨਿਗਾਹ ਮਾਰੀ, ਦੋ ਚੋਂ ਦਸਾਂ ਤੋਂ ਪੁੱਛਿਆ ਸਿਆਣੇ ਬੰਦਿਆਂ ਕੋਲ ਵੀ, ਯਾਰ ਸਤੱਤਰਾਂ ਸਾਲਾਂ 'ਚ ਮੈਂ ਕਿਹਾ ਇੰਨੇ ਐਮਪੀ ਬਣਾਤੇ, ਪੰਜਾਹ ਸਾਲ ਤੇ ਤਿੰਨਾਂ ਬੰਦਿਆਂ ਦੇ ਆ, ਦਸ ਸਾਲ ਇਹ, ਦਸ ਸਾਲ ਸਿੱਧੂ, ਦਸ ਸਾਲ ਔਜਲਾ ਤੇ ਤੀਹ ਸਾਲ ਭਾਟੀਆ ਸਾਹਿਬ। ਸਾਡੇ ਸਤਿਕਾਰਯੋਗ ਹੈ, ਮੈਂ ਕਿਸੇ ਦੀ ਜਾਤ ਤੇ ਨਹੀਂ ਜਾਂਦਾ, ਪਰ ਮੈਂ ਕੰਮ ਲੱਭਾ। ਮੈਂ ਕਿਹਾ ਉਹਨਾਂ ਨੂੰ ਤੁਹਾਨੂੰ ਦੱਸਿਆ, ਤੁਹਾਨੂੰ ਵੀ ਮੈਂ ਕਹਿ ਦਿੰਦਾ, ਤੁਹਾਨੂੰ ਵੀ ਲੱਭੇ ਦੱਸ ਦਿਓ ਵੀ ਕੋਈ ਇੱਕ ਕੰਮ ਇਹਨਾਂ ਸਤਾਰਾਂ ਸਾਲਾਂ 'ਚ ਕਿਸੇ ਮੈਂਬਰ ਪਾਰਲੀਮੈਂਟ ਕੀਤਾ ਤੇ ਮੈਨੂੰ ਜ਼ਰੂਰ ਦੱਸਿਓ। ਮੈਨੂੰ ਉਹ ਵੀ ਨਹੀਂ ਲੱਭਾ, ਤੁਹਾਨੂੰ ਲੱਭਿਆ ਦੱਸ ਦਿਓ। ਇਹ ਕੀਤਾ ਹੋਵੇ ਕਿਸੇ ਨੇ ਤਾਂ ਸੌਖਾ ਸੌਖਾ ਨਿਗਾਹ ਵੱਜ ਜਾਂਦੀ, ਯਾਰ ਆਹ ਉਹਨੇ ਕੀਤਾ ਹੈ। ਹੈ ਕੋਈ ਕੋਈ ਹੈਗਾ ਜੀ? ਸਤਾਰਾਂ ਸਾਲਾਂ 'ਚ ਕਿੰਨੇ ਐਮਪੀ ਬਣਾਏ ਤੁਸੀਂ? ਵੋਟ ਪਾਈ, ਪੰਜ ਸਾਲ ਗਏ, ਵੋਟ ਪਾਈ, ਪੰਜ ਸਾਲ ਹੋਰ ਗਏ। ਵੋਟ ਤੇ ਪੰਜਾਂ ਸ- ਸਕਿੰਟਾਂ 'ਚ ਬਟਨ ਦੱਬਿਆ ਜਾਂਦਾ, ਉਮਰ ਪੰਜ ਸਾਲ ਨਿਕਲ ਜਾਂਦੀ ਹੈ। ਪੰਜ ਸਕਿੰਟ ਸੌਖੀ ਹੈ, ਟੀ ਪੰਜ ਸਾਲ ਗਏ। ਪੰਜ ਪੰਜ ਸਾਲ ਕਰਕੇ ਉਮਰਾਂ ਲੰਘਾਤੀਆਂ, ਇੰਨੇ ਐਮਪੀ ਬਣਾਤੇ, ਕੰਮ ਕੋਈ ਬਣਾ। ਜੇ ਲੱਭੇ ਦੱਸ ਦਿਓ। ਤੁਸੀਂ ਕਹੋ ਕਿਤੇ ਖਲੋ ਕੇ ਸ਼ਹਿਰ 'ਚ ਤੇ ਜੋਸ਼ੀ ਨੇ ਕੀ ਕੀਤਾ? ਤੁਹਾਨੂੰ ਕੰਪਨੀ ਬਾਗ ਖਲੋ ਕਹੋ, ਕੰਪਨੀ ਬਾਗ ਜੋਸ਼ੀ ਨੇ ਬਣਾਇਆ। ਆਨੰਦ ਅੰਮ੍ਰਿਤ ਪਾਰਕ ਜਿੱਥੇ ਝੰਡਾ ਲਾਇਆ ਸੀ, ਉੱਥੇ ਖਲੋਗੇ, ਉਹ ਕਹਿਣਗੇ ਜੋਸ਼ੀ ਨੇ ਬਣਾਇਆ। ਬਟਾਲਾ ਰੋਡ ਛੱਪੜ ਸੀ, ਉੱਥੇ ਖਲੋਗੇ, ਕਿਸੇ ਨੂੰ ਪੁੱਛੋਗੇ ਕਿਹਨੇ ਬਣਾਈ, ਕਹਿਣਗੇ ਜੋਸ਼ੀ ਨੇ ਬਣਾਈ। ਫਤਿਹਗੜ੍ਹ ਚੂੜੀਆਂ ਰੋਡ, ਰਤਨ ਸਿੰਘ ਚੌਂਕ, ਚਾਰ ਸੜਕਾਂ ਵਾਂ, ਸੱਜੇ ਖੱਬੇ ਪਿੱਛੇ ਅੱਗੇ, ਫੋਰ ਲੇਨ, ਦੁਬਈ ਵਰਗੀਆਂ ਸੜਕਾਂ, ਲੰਘਣ ਨੂੰ ਰੂਹ ਨਹੀਂ ਕਰਦਾ। ਸਭ ਤੋਂ ਪਛੜਿਆ ਏਰੀਆ ਸੀ ਸ਼ਹਿਰ ਦਾ, ਉੱਥੇ ਚੌਂਕ 'ਚ ਖਲੋ ਕੇ ਕਹੋਗੇ ਚਾਰ ਸੜਕਾਂ ਕਿਹਨੇ ਬਣਾਈਆਂ, ਕਹਿਣਗੇ ਜੋਸ਼ੀ ਨੇ ਬਣਾਈਆਂ। ਗੰਦੇ ਨਾਲਾ ਜਿੱਥੇ ਸਾਹ ਨਹੀਂ ਲਿਆ ਜਾਂਦਾ, ਉਹ ਰਿਸ਼ਤਾ ਕਰਨ ਵਾਲਾ ਨਹੀਂ ਆਉਂਦਾ, ਅੱਧਾ ਕਿਲੋਮੀਟਰ ਉਧਰ ਤੇ ਉਧਰ, ਉੱਥੇ ਸੜਕ ਬਣਾਤੀ ਫੋਰ ਲੇਨ, ਸੋਹਣੀਆਂ ਲਾਈਟਾਂ ਲਾਤੀ, ਗ੍ਰੀਨ ਬੈਲਟ ਬਣਾਤੀ, ਕਰੋੜਾਂਪਤੀ ਲੋਕਾਂ ਨੂੰ ਬਣਾਤਾ, ਨਰਕ ਚੋਂ ਖਹਿੜਾ ਛੁਡਾਤਾ, ਬਿਮਾਰੀਆਂ ਤੋਂ ਬਚਾਤਾ। ਪੁੱਛੋ ਕਿਹਨੇ ਬਣਾਈ? ਜੋਸ਼ੀ ਨੇ। ਮਜੀਠਾ ਰੋਡ, ਫਤਿਹਗੜ੍ਹ ਚੂੜੀਆਂ ਰੋਡ, ਬਾਗ ਬਗੀਚੇ, ਟ੍ਰਿਲੀਅਮ ਦੇ ਆਲੇ ਦੁਆਲੇ cycle track, circular road, open air gym ਮਸ਼ੀਨਾਂ, ਬੱਚਿਆਂ ਵਾਸਤੇ ਸਾਈਕਲ ਟਰੈਕ, ਬੱਚਿਆਂ ਵਾਸਤੇ ਸਕੇਟਿੰਗ ਗਰਾਊਂਡ, ਬਾਸਕਟਬਾਲ ਗਰਾਊਂਡ, ਮਤਲਬ ਜੋ ਦੁਨੀਆ ਦੀ ਕੋਈ ਚੀਜ਼ ਕਹਿ ਸਕਦੇ ਆ ਨਾ, ਸੜਕਾਂ ਦੇ ਉੱਤੇ ਮੋਟਰਾਂ ਆ ਗਈਆਂ ਹੂੰਝਣ ਵਾਸਤੇ, ਸਫਾਈ ਕਰਨ ਵਾਲੀਆਂ। ਕੰਪਨੀ ਲਿਆਂਦੀ, ਕੂੜੇ ਦਾ ਢੇਰ ਸੀ ਅੰਮ੍ਰਿਤਸਰ, ਘਰ ਘਰ ਤੋਂ ਕੂੜਾ ਚੁੱਕਣਾ ਸ਼ੁਰੂ ਹੋ ਗਿਆ। ਐਲਈਡੀ ਲਾਤੀ ਪੂਰੇ ਕਨਸਟੀਟੂਐਂਸੀ 'ਚ, ਚਿੱਟਾ ਚਾਨਣ, ਇੱਕ ਬਲਬ ਬੰਦ ਨਹੀਂ ਹੁੰਦਾ, ਜਗਮਗ ਜਗਮਗ ਕਰਦਾ ਸੀ ਸ਼ਹਿਰ। ਕਿਹਨੇ ਕੀਤਾ? ਜੋਸ਼ੀ ਨੇ। ਕੰਮ ਵੀ ਲੱਭਣ ਦੀ ਲੋੜ ਪੈਂਦੀ ਹੈ, ਕੰਮ ਤੇ ਆਪ ਬੋਲਦਾ। ਜਿੱਥੇ ਮਰਜ਼ੀ ਖਲੋ ਕੇ ਪੁੱਛ ਲਓ ਕਿਹਨੇ ਕੀਤਾ, ਜੋਸ਼ੀ ਨੇ। ਤੇ ਮੈਂ ਸਤਾਰਾਂ ਸਾਲਾਂ ਦੀ ਗੱਲ ਕੀਤੀ ਆ, ਮੈਨੂੰ ਇੱਕ ਬੰਦਾ ਨਹੀਂ ਮਿਲਿਆ ਜਿਹੜਾ ਕਵੇ ਇਸ ਟਾਈਮ ਤੇ ਫਲਾਨੇ ਐਮਪੀ ਨੇ ਆਹ ਕੰਮ ਕੀਤਾ ਹੈ। ਤੁਸੀਂ ਲੱਭ ਕੇ ਵਿਖਾ ਦਿਓ। ਫਿਰ ਯਾਰ ਆਪਾਂ ਕਰਦੇ ਕੀ ਆ? ਕਿਉਂ ਵੋਟਾਂ ਪਾਉਂਦੇ? ਹਟਾ ਕੇ ਇਲਾਜ ਕਰਾ ਕੇ ਉਹਨਾਂ ਨੂੰ ਫਿਰ ਨਾਲ ਡੰਡਾ। ਇਹ ਤਿੰਨ ਕੰਮ ਆ ਜਿਹਦੇ ਨਾਲ ਨਸ਼ਾ ਹਟ ਸਕਦਾ। ਜੇ ਕੋਈ ਕਵੇ ਫੇਰ ਝੂਠ ਬੋਲੇ ਕਿ ਤੁਸੀਂ ਸਾਨੂੰ ਸਰਕਾਰ ਬਣਾਓ ਜੀ, ਅਸੀਂ ਦੋ ਦਿਨਾਂ 'ਚ ਬੰਦ ਕਰ ਦਾਂਗੇ, ਚੌਂ ਦਿਨਾਂ 'ਚ ਬੰਦ। ਇਹ ਬੱਤੀ ਨਹੀਂ ਜੇ ਹੈਗੀ ਤੇ ਸਵਿਚ ਆਫ ਕਰੋ ਤੇ ਬੱਤੀ ਬੰਦ ਹੋ ਗਈ। ਇਹਦਾ ਤਰੀਕਾ ਵਾ ਕੰਮਕਾਰ, ਰੁਜ਼ਗਾਰ ਆਰ ਦੇਣਾ ਪਊਗਾ।
ਜੇ ਕੰਮ ਮਿਲੂਗਾ, ਬੰਦਾ ਕੰਮ ਕਰੂਗਾ, ਕੋਈ ਨਸ਼ੇ ਵੱਲ ਨਹੀਂ ਜਾਊਗਾ। ਇਸ ਕਰਕੇ ਇਹਦਾ ਵੀ ਤਰੀਕਾ ਇੱਕ ਜੇਲ੍ਹ ਦਾ ਤੁਹਾਡਾ ਸਮੱਸਿਆ ਬਹੁਤ ਵੱਡੀ ਮੈਨੂੰ ਪਤਾ। ਮੈਂ ਉੱਥੋਂ ਆਇਆ, ਫੋਨ ਕਰਦਾ ਕਰਦਾ ਤੁਰਿਆ ਆ, ਇੱਕਦਮ ਫੋਨ ਕੱਟਿਆ ਗਿਆ। ਮੈਂ ਕਿਹਾ ਯਾਰ ਟਾਵਰ ਤਾਂ ਪੂਰੇ ਆ, ਇਹ ਕੀ ਹੋਇਆ? ਮੈਂ ਕਿਹਾ ਫੋਨ ਕਿਉਂ ਬੰਦ ਹੋ ਗਿਆ? ਆਂਦਾ ਜੇਲ੍ਹ ਆ ਗਈ। ਅੰਦਰ ਚੱਲਦੇ ਆ, ਬਾਹਰ ਬੰਦ। ਅੰਦਰੋਂ ਵੀਡੀਓ ਕਾਲਾਂ ਹੁੰਦੀਆਂ, ਬਾਹਰ ਫੋਨ ਬੰਦ ਆ। ਇਹ ਬਹੁਤ ਮਾੜੀ ਗੱਲ ਹੈ। ਇਹਦੇ ਵਾਸਤੇ ਸਟੈਂਡ ਲਵਾਂਗੇ, ਪੂਰਾ ਸਟੈਂਡ ਲਵਾਂਗੇ। ਮੌਕਾ ਦਿਓ, ਤਾਕਤ ਦਿਓ। ਸਟੈਂਡ ਤੇ ਲੈਣਾ ਆਉਂਦਾ, ਸਟੈਂਡ ਲੈਣਾ ਆਉਂਦਾ। ਇੱਥੇ ਅਫਸਰ ਇੱਕ ਆਖੇ ਨਹੀਂ ਲੱਗਦਾ। ਮੈਂ ਪਰਵਾਹ ਹੀ ਨਹੀਂ ਕੀਤੀ ਐਮਐਲਏ ਕੀ ਹੁੰਦਾ। ਮੈਂ ਕਿਹਾ ਜਾਂ ਮੈਨੂੰ ਰੱਖ ਲਓ ਜਾਂ ਅਫਸਰ ਨੂੰ ਰੱਖ ਲਓ। ਇੱਕ ਵਾਰੀ ਧਰਨੇ ਤੇ ਬਹਿ ਗਿਆ, ਪਤਾ ਨਾ ਇਹੀ ਕੁੰਵਰ ਵਿਜੇ ਪ੍ਰਤਾਪ ਜਿਹੜਾ ਐਮਐਲਏ ਬਣਿਆ, ਇਹਨੂੰ ਇੱਥੋਂ ਮੈਂ ਭੇਜ ਕੇ ਛੱਡਿਆ ਸੀ। ਮੈਂ ਧਰਨੇ ਤੇ ਸਰਕਾਰ ਦੇ ਖਿਲਾਫ ਤੇ ਆਪਣੀ ਪਾਰਟੀ ਦੇ ਖਿਲਾਫ ਬਹਿ ਗਿਆ। ਜੇ ਲੋੜ ਪਊਗੀ, ਜੇ ਸੰਵਿਧਾਨਕ ਪਾਵਰ ਸਿੱਧੀ ਉਂਗਲ ਨਾਲ ਨਾ ਘਿਓ ਨਿਕਲਿਆ ਤੇ ਫਿਰ ਟੇਢੀ ਕਰਨੀ। ਟੇਢੀ ਦਾ ਮਤਲਬ ਹੁੰਦਾ ਵੀ ਨਾਲ ਸੰਵਿਧਾਨਕ ਪਾਵਰ ਤੇ ਨਾਲ ਆ ਮੈਨ ਪਾਵਰ, ਮੋਰਚਾ ਲਾ ਦਾਂਗੇ। ਹੁਣ ਕੋ ਲਓ ਬੈਠੇ ਜੇਲ੍ਹ ਦੇ ਸਾਹਮਣੇ, ਜਾਂ ਜੇਲ੍ਹ ਬਣਦੀ ਤੇ ਜਾਂ ਕੰਮ ਕਰਦੇ ਹੋ, ਇੱਕੋ ਤਰੀਕਾ ਕਰ ਲਾਂਗੇ। ਸਮਾਂ ਹੋਣ ਦਿਓ। ਬੜੀ will power ਤੁਹਾਨੂੰ ਦੱਸਿਆ, ਦੁਨੀਆ ਦੇ ਕੰਮ ਕੋਈ ਔਖਾ ਨਹੀਂ, ਇੱਛਾ ਦੀ ਕਮੀ ਹੈ। ਜਿੱਥੇ ਚਾਹ ਉੱਥੇ ਰਾਹ, ਰਸਤੇ ਸੌ ਆ ਜੇ ਇੱਛਾ ਹੋਵੇ। ਇੱਕ ਮੰਦਰ ਆ ਖਸਤਾ ਹੋਇਆ, ਗ੍ਰਾਂਟਾਂ ਵੱਧ ਹੁੰਦੀਆਂ ਐਮਪੀ ਤੋਂ, ਕੋਈ ਦਿੱਕਤ ਨਹੀਂ, ਜੋ ਕਹੋ ਕਰ ਦਾਂਗੇ, ਹੋਰ ਕੀ ਕਰਨਾ।
ਜੀ ਅੱਜ ਫਤਾਹਪੁਰ ਦੇ ਵਿੱਚ ਐਡੀ ਵੱਡੀ ਰੈਲੀ।
ਜੀ, ਮੇਰਾ ਨਾਮ ਸਤਨਾਮ ਸਿੰਘ ਜੀ। ਅੱਜ ਫਤਾਹਪੁਰ ਨਗਰ ਦੇ ਵਿੱਚ ਬਹੁਤ ਵੱਡੀ ਰੈਲੀ ਤੇ ਬਹੁਤ ਵੱਡਾ ਇਕੱਠ ਹੋਇਆ। ਸਾਰੇ ਵੀਰ ਭੈਣ ਭਰਾਵਾਂ ਦਾ ਬਹੁਤ ਸਹਿਯੋਗ ਰਿਹਾ ਜੀ। ਜਿੱਥੇ ਅਨਿਲ ਜੋਸ਼ੀ ਨੇ ਨਾਰਥ ਹਲਕੇ ਦੀ ਵੀ ਸਾਰੀ ਐਮਐਲਏ ਬਣ ਕੇ ਸਾਰੀ ਨੁਹਾਰ ਸਵਾਰੀ ਜੀ, ਹੁਣ ਇਹੀ ਐਮਪੀ ਬਣਾ ਕੇ ਉਹਨਾਂ ਨੂੰ ਅੰਮ੍ਰਿਤਸਰ ਸਾਰੇ ਦੀ ਨੁਹਾਰ ਨੁਹਾਰ ਸਵਾਰਨਗੇ ਉਹ। ਇਸ ਕਰਕੇ ਮੈਂ ਸਾਰੇ ਭਰਾਵਾਂ ਭੈਣਾਂ ਨੂੰ ਅਪੀਲ ਕਰਦਾ ਵਾਂ ਤੇ ਐਮ ਜੋਸ਼ੀ ਸਾਹਿਬ ਦਾ ਸਾਥ ਦਈਏ, ਚੋਣ ਨਿਸ਼ਾਨ ਤੱਕੜੀ ਤੇ ਵੋਟ ਪਾ ਕੇ ਉਹਨਾਂ ਨੂੰ ਐਮਪੀ ਬਣਾਈਏ। ਧੰਨਵਾਦ ਜੀ।